ਵੀਡੀਓ ਵਾਲਾ ਅਰੇ
ਦਿਖਾ ਦਿਓ। ਵੀਡੀਓ ਦਫ਼ਤਰ ਕਿੱਥੇ ਹੈ? ਕਿੱਥੇ ਹੈ ਵੀਡੀਓ ਦਫ਼ਤਰ?
इधर है जी वीडियो, इधर इधर।
ਕਿੱਥੇ ਹੈ ਦਫ਼ਤਰ? ਕਰ ਜਰਾ। ਮੈਂ ਅੱਜ ਵੀਡੀਓ ਦਫ਼ਤਰ ਡੇਰਾ ਬੱਸੀ ਚ ਆਇਆ। ਤੁਸੀਂ ਦੇਖੋ ਵੀ ਨੌ ਵੱਜ ਕੇ ਸੰਤਾਲੀ ਮਿੰਟ ਹੋ ਗਏ। ਇਸ ਦਫ਼ਤਰ 'ਚ ਇਲੈਕਸ਼ਨ ਹੈਗੇ ਆ ਬਲਾਕ ਸੰਮਤੀ ਦੇ, ਜ਼ਿਲ੍ਹਾ ਪ੍ਰੀਸ਼ਦ ਦੇ। ਕੱਲ ਦੇ ਸਾਡੇ ਜਿੰਨੇ ਕੈਂਡੀਡੇਟ ਖੜੇ ਆ, ਅਫਸਰਾਂ ਨੂੰ ਲੱਭਦੇ ਫਿਰ ਰਹੇ, ਉਹਨਾਂ ਨੇ ਪ੍ਰਾਪਰਟੀ ਟੈਕਸ ਜਮ੍ਹਾਂ ਕਰਵਾਉਣੇ ਆ, ਐਨਓਸੀਆਂ ਲੈਣੀਆਂ, ਸਾਰਾ ਕੁਝ ਲੈਣਾ। ਆਹ ਦੇਖ ਲਿਓ ਖਾਲੀ ਕੁਰਸੀਆਂ। ਮੈਂ ਤੁਹਾਨੂੰ ਸਾਰਾ ਦਫ਼ਤਰ ਦਿਖਾਵਾਂ ਵੀ ਨਾ ਇੱਥੇ ਕੋਈ ਵੀਡੀਓ, ਨਾ ਕੋਈ ਸੈਕਟਰੀ, ਨਾ ਕੋਈ ਜੇਈ, ਨਾ ਕੋਈ ਅਟੈਂਡ ਕਰਨ ਵਾਲਾ, ਨਾ ਕੋਈ ਆ ਚੰਗੀ ਤਰ੍ਹਾਂ ਦਿਖਾ ਜਰਾ ਵੀਡੀਓ ਦਾ, ਨਾ ਕੋਈ ਇੱਥੇ ਸੁਣਨ ਵਾਲਾ ਹੈਗਾ। ਸਾਰਾ ਸਟਾਫ ਕੱਲ ਦਾ ਜਿਹੜਾ ਗਾਇਬ ਆ, ਤਾਂ ਕਿ ਕੋਈ ਵੀ ਵਿਰੋਧੀ ਧਿਰ ਦਾ ਲੀਡਰ,
इधर ले आओ अंदर ले।
ਤਾਂ ਕਿ ਕੋਈ ਵੀ ਵਿਰੋਧੀ ਧਿਰ ਦਾ ਲੀਡਰ ਆ ਜਿਹੜਾ, ਉਹ ਕਾਗਜ਼ ਨਾ ਜਮ੍ਹਾਂ ਕਰਵਾ ਸਕੇ। ਆ ਤੁਸੀਂ ਦੇਖੋ ਹੁਣ ਇਹ ਸੁਪਰਡੈਂਟ ਸਾਹਿਬ ਦਾ ਕਮਰਾ ਆ। ਸੁਪਰਡੈਂਟ ਸਾਹਿਬ ਆਏ ਨਹੀਂ?
ਕਿਤੇ ਆ।
ਸੁਪਰਡੈਂਟ ਸਾਹਿਬ ਹੈ ਨਹੀਂ? ਕੋਈ ਵੀ ਨਹੀਂ ਹੈ ਇੱਥੇ ਸੁਪਰਡੈਂਟ ਸਾਹਿਬ।
छुट्टी पे है करे आज।
ਅੱਜ ਨਹੀਂ ਨਾ ਸੱਟ ਲੱਗੀ ਵੀ ਆ ਉਹਨਾਂ ਦੀ।
ਸੁਪਰਡੈਂਟ ਸਾਹਿਬ ਛੁੱਟੀ ਤੇ ਆਏ। ਅੱਛਾ, ਕਿੱਥੇ ਫਿਰ ਕਲਰਕ ਸਾਹਿਬ?
ਉਹ ਵੀ ਉਹਨਾਂ ਦੀ ਗੁੱਡੀ ਦਾ ਵਿਆਹ ਹੈ, ਉਹ ਵੀ
ਹਾਂਜੀ, ਕਲਰਕ ਸਾਹਿਬ ਕਿੱਥੇ ਆ ਜੀ, ਦੱਸਿਓ।
ਕੁੜੀ ਦਾ ਵਿਆਹ ਹੈ ਜੀ।
ਕਲਰਕ ਸਾਹਿਬ ਦੀ ਉਹ ਵੀ ਛੁੱਟੀ ਤੇ ਆ, ਵੀਡੀਓ ਵੀ ਛੁੱਟੀ ਤੇ।
सुप्रिटेंडेंट साहब भी कुछ हो।
ਸੁਪਰਡੈਂਟ ਸਾਹਿਬ, ਇੱਕ ਮਿੰਟ, ਅੱਜ ਸੈਕਟਰੀ ਸਾਹਿਬ ਵੀ ਦੇਖ ਲਿਆ
ਫੈਕਟਰੀ ਇੱਧਰ ਰਹਿੰਦੇ ਆ ਨਾ, ਉਹ ਲਾਸਟ ਵਾਲੇ ਨਾਲ।
ਕਿੱਥੇ। ਹਾਂ, ਆ ਹੁਣ ਇਹ ਕਿਹੜਾ ਕਮਰਾ ਜੀ? ਕੋਈ ਨਾ, ਇਹ ਪੰਚਾਇਤ ਅਫਸਰ ਦਾ ਕਮਰਾ ਹੈਗਾ ਜੀ। ਆਹ ਦੇਖ ਲਿਓ, ਪੰਚਾਇਤ ਅਫਸਰ ਆ, ਮੈਂ ਲਾਈਵ ਹੋਇਆ ਵਾ। ਆਹ ਪੰਚਾਇਤ ਅਫਸਰ ਦਾ ਕਮਰਾ ਵੀਡੀਓ ਦਫ਼ਤਰ 'ਚ। ਆਹ ਕਮਰਾ ਕਿਸਕਾ? ਇਹ ਜੇਈਆਂ ਦਾ ਕਮਰਾ ਵੀ ਆ, ਦੇਖ ਲਿਓ ਜੀ। ਕੱਲੇ ਇੱਕ ਜੇਈ ਸਾਹਿਬ ਇੱਥੇ। ਵੀਡੀਓ ਸਾਹਿਬ ਕਿੱਥੇ ਗਏ? ਤੇ ਸੈਕਟਰੀ ਕੋਈ ਵੀ ਨਹੀਂ ਆਇਆ। ਤੇ ਹੋਰ ਜਿਹੜੇ ਬਾਕੀ ਅਫਸਰ, ਸੁਪਰਡੈਂਟ ਸਾਹਿਬ, ਬਸ ਇੱਕ ਇੱਥੇ ਆ ਜੇਈ ਸਾਹਿਬ ਇੱਕ ਬੈਠੇ ਕੁਦਰਤੀ ਨਜ਼ਰ ਆਏ, ਹੋਰ ਕੋਈ ਜੇਈ।
ਤੇ ਹੁਣ ਮੈਂ ਤੁਹਾਨੂੰ ਸਾਰਾ ਦਿਖਾ ਰਿਹਾ ਦਫ਼ਤਰ। ਤੁਸੀਂ ਦੱਸੋ ਵੀ ਆਹ ਇਲੈਕਸ਼ਨ ਲੜਨੇ ਆ, ਬਲਾਕ ਸੰਮਤੀ ਦੇ ਵੀ, ਜ਼ਿਲ੍ਹਾ ਪ੍ਰੀਸ਼ਦ ਦੇ ਵੀ, ਚੁੱਲ੍ਹਾ ਟੈਕਸ ਵੀ ਜਮ੍ਹਾਂ ਕਰਾਉਣੇ ਆ, ਪ੍ਰਾਪਰਟੀ ਟੈਕਸ ਵੀ ਜਮ੍ਹਾਂ ਕਰਾਉਣੇ ਆ। ਸਿੰਗਲ ਅਫਸਰ ਕੱਲ ਦਾ ਵੀਡੀਓ ਦਫ਼ਤਰ 'ਚ ਤੁਸੀਂ ਦੇਖ ਰਹੇ ਵੀ ਆ ਲੋਕ ਲੱਗੇ ਹੋਏ ਆ। ਆ ਇਹ ਦਫ਼ਤਰ ਆ। ਹੁਣ ਇੱਥੇ ਤੁਹਾਨੂੰ ਕੋਈ ਨਜ਼ਰ ਆ ਜੇ ਤਾਂ ਤੁਸੀਂ ਕਹਿ ਦਿਓ। ਆਹ ਦੇਖੋ, ਸਭ ਕਮਰੇ ਖਾਲੀ ਜਿਹੜੇ। ਵੀਡੀਓ ਸਾਹਿਬ ਕਿੱਥੇ ਤੁਸੀਂ?
सर, मेरे को नरेगा ब्रांच है।
ਅੱਛਾ, ਨਰੇਗਾ ਦਫ਼ਤਰ ਹੈ, ਨਰੇਗਾ। ਇੱਧਰ ਇਹ ਇਹ ਤਾਲਾ ਲੱਗਿਆ ਹੋਇਆ ਦਫ਼ਤਰ ਦਾ।
ताली लग रही इधर तो।
ਇਸ ਤੋਂ ਬਾਅਦ ਅੱਗੇ ਆ ਜਾਓ ਜੀ ਤੁਸੀਂ। ਇਹ ਪੰਚਾਇਤ ਅਫਸਰ ਆ ਸਰਦੀ ਸਾਹਿਬ, ਇਹਨਾਂ ਦਾ ਕਮਰਾ ਆ। ਐਨਓਸੀਆਂ ਲੈਣ ਵਾਸਤੇ ਬੰਦੇ ਇੱਥੇ ਬੈਠੇ ਆ, ਆਏ ਨਹੀਂ।
ਨਹੀਂ ਜੀ, ਮੈਂ ਵੀ ਫੋਨ ਕਰਿਆ ਤਾਂ ਕਹਿੰਦਾ ਜੀ।
ਆ ਨੌ ਵੱਜ ਕੇ ਪੰਜਾਹ ਮਿੰਟ ਹੋ ਗਏ ਆ, ਇੱਥੇ ਕੋਈ ਪੰਚਾਇਤ ਅਫਸਰ ਨਹੀਂ ਆ। ਦੇਖ ਲਿਓ ਜੀ, ਅਜੇ ਤੱਕ ਕੋਈ ਨਹੀਂ ਪਹੁੰਚਿਆ।
ਬਾਕੀ ਦੀ ਮੈਂ ਜ਼ਰੂਰੀ ਹੈ ਕੀ ਕਰਵਾਣਾ ਜੀ, ਉਹ ਹੈ ਵੀਡੀਓ ਹੈ ਬਾਕੀ ਕਲੋਜ਼ਿੰਗ ਹਾਂ ਜੀ।
ਆਹ ਲੋਕ ਲੱਗਿਆ ਹੋਇਆ, ਆਹ ਲੋਕ ਲੱਗਿਆ ਹੋਇਆ, ਆਹ ਸਾਰਾ ਆਫਿਸ ਆ। ਦੇਖੋ ਤੁਸੀਂ, ਇੱਥੇ ਅਲੱਗ ਅਲੱਗ ਕਲਰਕ ਅਲੱਗ ਅਲੱਗ ਸਾਰੇ ਬੈਠਦੇ ਤੇ ਕੋਈ ਬੰਦਾ ਕੁਰਸੀ ਤੇ, ਕੋਈ ਇੱਕ ਅਫਸਰ ਕੋਈ ਨਜ਼ਰ ਆਏ। ਹੁਣ ਸਾਨੂੰ ਇੱਥੇ ਦਰੀ ਵਿਛਾ ਕੇ ਮੇਰਾ ਖਿਆਲ ਧਰਨਾ ਜਿਹੜਾ ਵੀਡੀਓ ਦਫ਼ਤਰ ਵੀ ਤੁਸੀਂ ਦੇਖੋ ਵੀ ਕੱਲ ਦੇ ਕੈਂਡੀਡੇਟ ਜਿਹੜੇ ਆਪਣੇ ਡਿਊਜ਼ ਕਲੀਅਰ ਕਰਵਾਉਣ ਵਾਸਤੇ, ਪ੍ਰਾਪਰਟੀ ਟੈਕਸ ਜਾਂ ਕੋਈ ਕਈ ਵਾਰੀ ਪਾਣੀ ਦਾ ਕੋਈ ਬਿੱਲ ਹੁੰਦਾ ਆ, ਉਹ ਕਲੀਅਰ ਕਰਵਾਉਣ ਵਾਸਤੇ ਕੱਲ ਦੇ ਕੈਂਡੀਡੇਟ ਜਿਹੜੇ ਆ ਧੱਕੇ ਖਾ ਰਹੇ ਆ। ਇੱਥੇ ਬੈਠੇ ਆ ਦਫ਼ਤਰ ਦੇ ਅੰਦਰ, ਤੋਤੇ ਬੋਲ ਰਹੇ ਆ। ਕੋਈ ਲੌਕ ਲੱਗੇ ਹੋਏ ਆ, ਨਾ ਇੱਥੇ ਕੋਈ ਵੀਡੀਓ, ਨਾ ਸੈਕਟਰੀ, ਨਾ ਕੋਈ ਪੰਚਾਇਤ ਅਫਸਰ। ਸਿਰਫ ਇੱਕ ਜੇਈ ਪਰਲੇ ਕਮਰੇ 'ਚ ਜ਼ਰੂਰ ਬੈਠਿਆ ਮੈਨੂੰ ਨਜ਼ਰ ਆਇਆ। ਕਲਰਕ ਤੱਕ ਛੁੱਟੀ ਤੇ ਹੈਗੇ ਆ। ਮਤਲਬ ਇਹ ਇਹ ਹਾਲ ਆ ਅੱਜ ਦੂਸਰਾ ਦਿਨ ਚੋਣ ਲੜਨ ਦਾ। ਸੋ ਇਹਨਾਂ ਦੀ ਸੋਚ ਇਹ ਆ ਵੀ ਕਿਸੇ ਦਾ ਵੀ ਕੋਈ ਡਿਊਜ਼ ਕਲੀਅਰ ਨਾ ਕਰੋ ਤੇ ਕੱਲ ਨੂੰ ਜਿਹੜੇ ਕਾਗਜ਼ ਰਿਜੈਕਟ ਕਰਵਾਉਣੇ ਜਿਹੜੇ ਸੌਖੇ ਹੋ ਜਾਣ। ਸੋ ਅੱਜ ਸਾਡੀ ਟੀਮ ਆ ਜਿਹੜੀ, ਮੈਂ ਹੁਣੇ ਆ ਵੀਡੀਓ ਬਣਾਈ ਆ, ਇਮੀਡੀਏਟਲੀ ਹਾਈ ਕੋਰਟ ਮੂਵ ਕਰ ਰਹੇ ਆ ਤਾਂ ਕਿ ਜਿਹੜੇ ਕੈਂਡੀਡੇਟ ਆ ਉਹਨਾਂ ਨੂੰ ਇਲੈਕਸ਼ਨ ਲੜਨ ਦਾ ਅਧਿਕਾਰ ਮਿਲ ਸਕੇ। ਸੋ ਇਹ ਜਿਹੜੀ ਆਮ ਆਦਮੀ ਪਾਰਟੀ ਦੀ ਸਰਕਾਰ ਆ, ਇਹਨੇ ਪੰਜਾਬ ਦੇ ਅੰਦਰ ਇੱਕ ਬਹੁਤ ਵੱਡੀ ਐਮਰਜੈਂਸੀ ਲਾਈ ਹੋਈ ਹੈ ਵੀ ਕੋਈ ਵੀ ਇੱਥੇ ਇਲੈਕਸ਼ਨ ਨਾ ਲੜ ਸਕੇ। ਪਹਿਲਾਂ ਪਚਾਨਵੇਂ ਸਰਪੰਚਾਂ ਦੇ ਕਾਗਜ਼ਾਂ ਜਿਹੜੇ ਉਹ ਇਹਨਾਂ ਨੇ ਕੈਂਸਲ ਕਰੇ। ਉਸ ਤੋਂ ਬਾਅਦ ਤੁਸੀਂ ਦੇਖ ਲਿਓ ਵੀ ਆ ਜਿਹੜੇ ਲੜ ਰਹੇ ਸੀਗੇ, ਉਹਨਾਂ ਨੂੰ ਧੱਕੇ ਨਾਲ ਹਰਾਇਆ ਗਿਆ। ਹਾਈ ਕੋਰਟ ਦੇ ਡਾਇਰੈਕਸ਼ਨਾਂ ਤੋਂ ਬਾਅਦ ਵੀ ਕੋਈ ਕਾਰਵਾਈ ਨਹੀਂ ਹੋਈ। ਸੋ ਅੱਜ ਤੁਸੀਂ ਆਹ ਵੀਡੀਓ ਦਫ਼ਤਰ ਦਾ ਹਾਲ ਦੇਖ ਲਿਓ, ਨਾ ਕੋਈ ਵੀਡੀਓ, ਨਾ ਕੋਈ ਪੰਚਾਇਤ ਸੈਕਟਰੀ, ਨਾ ਕੋਈ ਜੇਈ, ਨਾ ਕੋਈ ਸੁਣਨ ਵਾਲਾ। ਸੋ ਇਹ ਹਾਲ ਵੀਡੀਓ ਦਫ਼ਤਰ ਦਾ ਹੋਇਆ ਵਾ। ਆ ਨੌ ਵੱਜ ਕੇ ਤਰਵੰਜਾ ਮਿੰਟ ਹੋ ਗਏ, ਮੈਂ ਲਾਈਵ ਆ, ਤੁਸੀਂ ਦੇਖ ਲਿਓ ਵੀ ਜੇ ਕੋਈ ਵੀਡੀਓ ਸੈਕਟਰੀ ਜਾਂ ਜੇਈ ਇਸ ਦਫ਼ਤਰ 'ਚ ਹੋਏ। ਔਰ ਕੱਲ ਮੈਂ ਡੀਸੀ ਸਾਹਿਬ ਨੂੰ ਵੀ ਫੋਨ ਕਰੇ ਤਿੰਨ ਚਾਰ ਵਾਰੀ, ਏਡੀਸੀ ਸਾਹਿਬ ਨੂੰ ਵੀ ਫੋਨ ਕਰੇ, ਡੀਡੀਪੀਓ ਸਾਹਿਬ ਨੂੰ ਵੀ ਫੋਨ ਕਰੇ। ਸੋ ਹਾਲਾਤ ਇਹੋ ਜਿਹੇ ਆ ਵੀ ਕੋਈ ਬੰਦਾ ਸੁਣਨ ਨੂੰ ਤਿਆਰ ਨਹੀਂ। ਤੁਸੀਂ ਦੇਖੋ ਵੀ ਲੋਕਾਂ ਨੇ ਫਾਰਮ ਭਰਨੇ ਆ, ਇਲੈਕਸ਼ਨ ਕੰਟੈਸਟ ਕਰਨੇ ਆ। ਅੱਜ ਦੂਸਰਾ ਦਿਨ ਆ, ਮਤਲਬ ਸੈਕੰਡ ਡੇ ਅੱਜ ਕਾਗਜ਼ ਭਰਨ ਦਾ। ਕੱਲ ਵੀ ਸਾਰਾ ਦਿਨ ਜਿਨ੍ਹਾਂ ਕੈਂਡੀਡੇਟਾਂ ਨੇ ਇਲੈਕਸ਼ਨ ਲੜਨੇ ਆ, ਵੀਡੀਓ ਦਫ਼ਤਰ 'ਚ ਬੈਠੇ ਰਹੇ, ਅੱਜ ਵੀ ਬੈਠੇ ਰਹੇ, ਮੇਰੀ ਟੀਮ ਬੈਠੀ ਰਹੀ। ਆ ਸਾਰੇ ਕੈਂਡੀਡੇਟ ਇੱਥੇ ਖੜੇ ਆ ਤੇ ਮਹਿਕਮਾ ਜਿਹੜਾ ਦਫ਼ਤਰ ਦੇ ਲੌਕ ਲਵਾ ਕੇ ਦਿਨ 'ਚ ਜਿਹੜਾ ਉਹ ਭੱਜ ਚੁੱਕਿਆ ਹੈਗਾ। ਸੋ ਹੁਣੇ ਹੁਣੇ ਚੋਣ ਕਮਿਸ਼ਨ ਨੂੰ ਜਾ ਕੇ ਜਿਹੜੀ ਸਾਡੀ ਟੀਮ ਆ, ਲੀਗਲ ਟੀਮ ਆ, ਉਹ ਹੁਣੇ ਸਾਡੀ ਟੀਮ ਜਿਹੜੀ ਚੋਣ ਕਮਿਸ਼ਨ ਨੂੰ ਵੀ ਮਿਲ ਰਹੀ ਆ। ਅਸੀਂ ਹਾਈ ਕੋਰਟ 'ਚ ਵੀ ਮੂਵ ਕਰ ਰਹੇ ਆ। ਔਰ ਮੈਂ ਸਾਰੇ ਹੀ ਜਿੰਨੇ ਸਾਡੇ ਕੈਂਡੀਡੇਟ ਸਾਰਿਆਂ ਨੂੰ ਬੇਨਤੀ ਕਰਾਂਗਾ ਕਿ ਹੁਣ ਸਾਨੂੰ ਦਿਨ ਰਾਤ ਦਾ ਧਰਨਾ ਜਿਹੜਾ ਇਹ ਇਸ ਦਫ਼ਤਰ 'ਚ ਹੀ ਲਾਉਣਾ ਪੈਣਾ, ਕਿਉਂਕਿ ਅਫਸਰ ਜਿਹੜੇ ਆ, ਚੋਣ ਲੜਨ ਦਾ ਅਧਿਕਾਰ ਆ ਜਿਹੜਾ ਪੰਜਾਬ ਦੇ ਅੰਦਰ, ਉਹ ਇੱਥੇ ਸਾਰੇ ਅਫਸਰ ਖੋਹਣ ਵਾਸਤੇ ਤਿਆਰ ਹੋਏ ਪਏ ਆ। ਸੋ ਇਹ ਵੀਡੀਓ ਜਿਹੜੀ ਹੁਣ ਹਾਈ ਕੋਰਟ 'ਚ ਮਾਨਯੋਗ ਜੱਜ ਸਾਹਿਬ ਦੇ ਸਾਹਮਣੇ ਪਲੇਸ ਕਰਾਂਗੇ ਵੀ ਕਿਸ ਤਰ੍ਹਾਂ ਕੈਂਡੀਡੇਟਾਂ ਜਿਹੜੇ ਚੋਣ ਲੜ ਸਕਦੇ ਆ। ਜੋ ਹਾਲ ਇਸ ਦਫ਼ਤਰ ਦਾ ਹੋਇਆ ਪਿਆ, ਤੁਸੀਂ ਦੇਖ ਲਿਓ ਵੀ ਸਾਰੇ ਲੌਕ ਲੱਗੇ ਹੋਏ ਆ, ਕੋਈ ਪੰਚਾਇਤ ਅਫਸਰ ਨਹੀਂ, ਕੋਈ ਸੈਕਟਰੀ ਨਹੀਂ, ਕੋਈ ਵੀਡੀਓ ਨਹੀਂ, ਕੋਈ ਮੂਵਮੈਂਟ ਰਜਿਸਟਰ ਨਹੀਂ ਇੱਥੇ। ਮਤਲਬ ਹਾਲਾਤ ਇਹ ਆ ਵੀ ਲੌਕ ਲਾ ਲਾ ਕੇ ਸਾਰੇ ਅਫਸਰ ਭੱਜ ਗਏ ਆ। ਆ ਦਸ ਵਜੇ ਦਾ ਸਮਾਂ ਹੁਣ ਹੋ ਗਿਆ। ਆ ਡੇਟ ਵੀ ਮੈਂ ਕਿਉਂਕਿ ਕੋਰਟ 'ਚ ਜਾਣਾ, ਕੋਈ ਅਖਬਾਰ ਖੂਰ ਜਾਂ ਕੋਈ ਹੈ ਤੁਸੀਂ ਦੇਖੋ ਆ ਦਿਖਾ ਦਿਓ। ਸੋ ਇਹ ਹਾਲਤ ਆ, ਉਹ ਕੈਂਡੀਡੇਟ ਵਿਚਾਰੇ ਧੱਕੇ ਖਾਂਦੇ ਫਿਰ ਰਹੇ ਆ, ਕੋਈ ਇੱਧਰ ਜਾ ਰਿਹਾ, ਕੋਈ ਉੱਧਰ ਜਾ ਰਿਹਾ। ਆ ਮਨਜੀਤ ਕੌਰ ਜੀ ਖੜੇ ਆ, ਇਹਨਾਂ ਨੇ ਚੋਣ ਜਿਹੜੀ ਲੜਨੀ ਆ। ਆ ਤੁਸੀਂ ਦੇਖੋ ਸੁੰਡੜਾ ਜ਼ੋਨ ਤੋਂ ਚੋਣ ਲੜਨੀ ਆ ਇੱਥੇ ਐਨਓਸੀ ਵਾਸਤੇ ਜਿਹੜੇ ਖੜੇ ਆ। ਬਾਕੀ ਕੈਂਡੀਡੇਟ ਵੀ ਜਿਹੜੇ ਆ ਰਹੇ ਆ ਤੇ ਦਫ਼ਤਰ ਦਾ ਕੰਪਲੀਟ ਤਾਲਾ ਲਾ ਕੇ, ਜਦੋਂ ਇਹਨਾਂ ਨੂੰ ਪਤਾ ਲੱਗਿਆ, ਕੁਛ ਅਫਸਰ ਦਾ ਮੈਨੂੰ ਲੱਗਦਾ ਹੈਗਾ ਵੀ ਤਾਲੇ ਲਾ ਕੇ ਇਹਨਾਂ ਦੀ ਆ ਕੁਛ ਗੱਡੀਆਂ ਖੜੀਆਂ, ਹੁਣ ਮੈਨੂੰ ਨਹੀਂ ਪਤਾ ਕਿਹਨਾਂ ਦੀਆਂ ਜਾਂ ਬਾਹਰ ਜਿਹੜੇ ਦੁਕਾਨਦਾਰਾਂ ਦੀਆਂ, ਪਤਾ ਨਹੀਂ। ਤਾਂ ਜਦੋਂ ਕੈਂਡੀਡੇਟ ਕੋਈ ਆਏ ਆ ਐਨਓਸੀ ਲੈਣ, ਦਫ਼ਤਰ ਲੌਕ ਲਾ ਕੇ ਜਿਹੜੇ ਉਹ ਭੱਜ ਗਏ। ਸੋ ਹੁਣ ਸਾਨੂੰ ਕੋਰਟ 'ਚ ਜਾਣ ਤੋਂ ਸਿਵਾਏ ਕੋਈ ਚਾਰਾ ਨਹੀਂ ਰਿਹਾ। ਅਸੀਂ ਇਮੀਡੀਏਟਲੀ ਹਾਈ ਕੋਰਟ 'ਚ ਮੂਵ ਕਰ ਰਹੇ ਹਾਂ। ਜੋ ਹਾਲਾਤ ਇਸ ਦਫ਼ਤਰ ਦੇ ਬਣੇ ਹੋਏ ਆ, ਤੁਸੀਂ ਦੇਖੋ ਵੀ ਸਭ ਐਨਓਸੀਆਂ ਲੈਣ ਵਾਸਤੇ ਇੱਥੇ ਆ ਰਹੇ ਆ ਤੇ ਵੀਡੀਓ, ਸੈਕਟਰੀ, ਜੇਈ ਦਸ ਵਜੇ ਤੱਕ ਵੀ ਕੋਈ ਵੀ ਦਫ਼ਤਰ 'ਚ ਨਹੀਂ ਹੈਗਾ। ਸੋ ਬਹੁਤ ਬਹੁਤ ਧੰਨਵਾਦ। ਅਜੇ ਅਸੀਂ ਵੇਟ ਕਰਦੇ ਹਾਂ ਘੰਟਾ ਕੁ, ਉਸ ਤੋਂ ਬਾਅਦ ਫਿਰ ਸਾਰੇ ਹਲਕੇ।